High power committee, Supreme Court ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਵੱਲੋਂ ਵੀ ਮੁਲਾਕਾਤ ਕੀਤੀ ਹੈ ਡੱਲੇਵਾਲ ਸਾਹਿਬ ਦੇ ਨਾਲ ਅੱਜ। ਹਾਈ ਪਾਵਰ ਕਮੇਟੀ ਨੇ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੁਝ ਜ਼ਿਆਦਾ ਪੱਤੇ ਆਪਣੇ ਖੋਲੇ ਨਹੀਂ। ਕੀ ਕਨਸੋਆਂ ਰਹੀਆਂ ਕਿਸਾਨਾਂ ਦੇ ਵਿੱਚ ਵੀ, ਕੀ ਚਰਚਾ ਰਹੀ ਹੈ?
ਲਗਭਗ ਅੱਧਾ ਘੰਟਾ ਇਹ ਮੁਲਾਕਾਤ ਚੱਲੀ ਹੈ, ਜਿਸ ਦੇ ਵਿੱਚ ਕੁਝ ਖਾਸ ਗੱਲਾਂ ਨਹੀਂ ਹੋਈਆਂ, ਲੇਕਿਨ ਜਿਸ ਤਰੀਕੇ ਦੀ ਬਾਅਦ ਪ੍ਰੈਸ ਕਾਨਫਰੰਸ ਸੀ, ਉਸ ਦੇ ਵਿੱਚ ਇਹੀ ਕਿਹਾ ਗਿਆ ਕਿ ਅਸੀਂ ਸਿਰਫ ਇਹ ਗੱਲਬਾਤ ਕੀਤੀ ਹੈ ਕਿ ਤੁਸੀਂ ਆਪਣਾ ਮਰਨ ਵਰਤ ਜਿਹੜਾ ਉਹ ਛੱਡ ਦਿਓ ਤੁਸੀਂ।
सरदार jagjitsinghdallewal जी ने कहा कि जिन सात लाख किसानों ने सरकारों की गलत नीतियों के कारण सुसाइड किया और उनके जो आज अनाथ बच्चे हैं, उनकी जिंदगियां मेरी जिंदगी से ज़्यादा महत्वपूर्ण हैं।
ਇਕੱਠ ਵੀ ਹੋ ਰਹੇ ਨੇ, ਕਮੇਟੀਆਂ ਵੀ ਆ ਰਹੀਆਂ ਨੇ, ਪਰ ਕਿਸੇ ਪਾਸੇ ਵੱਲ ਕੋਈ ਪੋਜ਼ਿਟਿਵ ਚੀਜ਼ ਦਿਖਾਈ ਦੇ ਨਹੀਂ ਰਹੀ।
ਜਦੋਂ ਅੱਜ ਕਮੇਟੀ ਆ ਰਹੀ ਸੀ, ਇਹ ਵੀ ਜਿਹੜੇ BJP ਵਾਲੇ ਪ੍ਰਵਕਤਾ ਤੁਹਾਡੇ ਚੈਨਲਾਂ ਤੇ ਚਲਾ ਚਲਾ ਕੇ ਬੋਲਦੇ ਨੇ, ਸ਼ੋਰ ਮਚਾਉਂਦੇ ਨੇ ਵੀ ਕਮੇਟੀ ਕੋਲ ਪੇਸ਼ ਨਹੀਂ ਹੋਈ, ਤੇ ਅੱਜ ਕਮੇਟੀ ਨੇ ਕਲੀਅਰ ਕਰਤਾ ਵੀ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਿਰਫ ਰਿਪੋਰਟ ਪੇਸ਼ ਕਰ।
ਹੂੰ ਹੂੰ ਜੀ। ਪਰ ਤੁਹਾਨੂੰ ਆਸ ਹੈ ਕੀ ਹੈ ਕਿ ਜੋ ਅੱਜ ਹਾਲਾਤ ਡੱਲੇਵਾਲ ਸਾਹਿਬ ਦੇ ਆਪਣੀ ਅੱਖੀ ਇਸ ਕਮੇਟੀ ਨੇ ਦੇਖੇ ਹੋਣੇ ਨੇ, ਬਾਹਰ ਜਨ ਸਮੂਹ ਦੇਖਿਆ ਹੋਣਾ, ਲੋਕ ਦੇਖੇ ਹੋਣੇ ਨੇ, ਤਾਂ ਘੱਟੋ ਘੱਟ ਉਹ ਸੋਚਣਗੇ, ਵਿਚਾਰਨਗੇ ਜ਼ਰੂਰ ਕਿ ਭਾਈ ਇਹ ਜਿਹੜੀ ਰਿਪੋਰਟ ਦੇਣੀ ਹੈ ਜਾਂ ਜੋ ਵੀ ਬਣਾ ਕੇ ਦੇਣਾ ਤੇ ਉਹ ਜਲਦੀ ਤੋਂ ਜਲਦੀ ਦਿੱਤਾ ਜਾ ਸਕੇ।
ਜੀ ਜੀ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਵੀ ਜਦੋਂ ਕੋਈ ਵੀ ਕਮੇਟੀ ਜਾਂਦੀ ਹੈ, ਜਦੋਂ ਚਾਰ ਤਰੀਕ ਨੂੰ ਪਰਸੋਂ ਲੱਖਾਂ ਦਾ ਇਕੱਠ ਸੀ, ਉਸ ਸਾਰੇ ਇਕੱਠ ਨੇ ਵੀ ਦੇਸ਼ ਦੁਨੀਆ ਤੱਕ ਜਾਂ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਤੱਕ, ਸਾਡੀਆਂ ਸਰਕਾਰਾਂ ਤੱਕ ਪਹੁੰਚਿਆ। ਲੇਕਿਨ ਉਹ ਕਮੇਟੀ ਜਦੋਂ ਆ ਕੇ ਸਿਰਫ ਇਹੀ ਗੱਲ ਕਹਿੰਦੀ ਹੈ ਵੀ ਸਾਨੂੰ ਤੁਹਾਡੀ ਸਿਹਤ ਦੀ ਚਿੰਤਾ ਹੈ, ਤੇ ਫਿਰ ਥੋੜੇ ਜਿਹੇ ਦਿੱਕਤਾਂ ਆਉਂਦੀਆਂ ਨੇ।
ਹੂੰ ਮਹਾਪੰਚਾਇਤ ਵੀ ਹੋ ਗਈ, ਕਮੇਟੀ ਵੀ ਆ ਕੇ ਹਾਲਚਾਲ ਪੁੱਛ ਕੇ ਚਲੀ ਗਈ ਸਿਰਫ। ਹੁਣ ਅੱਗੇ ਦਾ ਕੀ ਸੋਚਿਆ ਕਿ ਕੀ ਕਰਨਾ ਅੱਗੇ?
ਹਰਪ੍ਰੀਤ ਜੀ, ਇੱਕ ਤੇ ਦਸ ਤਰੀਕ ਦੀ ਪੂਰੇ ਦੇਸ਼ ਤੇ ਕਾਲ ਦਿੱਤੀ ਹੋਈ ਹੈ, ਹਰ ਇੱਕ ਪਿੰਡ 'ਚ ਪੁਤਲਾ ਫੂਕਿਆ ਜਾਊਗਾ।
ਹੂੰ ਹੂੰ ਹੂੰ
ਜਦੋਂ ਲੱਖਾਂ ਜਗ੍ਹਾ ਤੇ ਸਰਕਾਰ ਨੂੰ ਜਗਾਉਣ ਵਾਸਤੇ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਵਾਸਤੇ ਪੁਤਲੇ ਫੂਕੇ ਜਾਣਗੇ, ਉਹ ਵੀ ਇੱਕ ਬਹੁਤ ਵੱਡਾ ਐਕਸ਼ਨ।
ਹੂੰ
ਜਿਹੜੀ ਸਾਡੀ ਤੀਹ ਤਰੀਕ ਦਾ ਪੰਜਾਬ ਬੰਦ ਸੀ, ਉਸ ਤੋਂ ਬਾਅਦ ਮਹਾਪੰਚਾਇਤ ਹੋ ਗਈ, ਉਸ ਤੋਂ ਬਾਅਦ ਇਹ ਕਾਲ ਉਸ ਤੋਂ ਵੀ ਇੱਕ ਤੋਂ ਵੱਧ ਕੇ ਇੱਕ ਹੋ ਰਹੀ ਹੈ।
ਹੂੰ ਜੀ ਹੂੰ ਡੱਲੇਵਾਲ ਸਾਹਿਬ ਦੀ ਤਬੀਅਤ ਲਗਾਤਾਰ ਨਾਸਾਜ਼ ਹੁੰਦੀ ਜਾ ਰਹੀ ਹੈ, ਉਹਨਾਂ ਦੀ ਤਬੀਅਤ ਦੇ ਵਿੱਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ। High power committee, Supreme Court ਵੱਲੋਂ ਬਣਾਈ ਗਈ ਹਾਈ ਪਾਵਰ ਕਮੇਟੀ ਵੱਲੋਂ ਵੀ ਮੁਲਾਕਾਤ ਕੀਤੀ ਹੈ ਡੱਲੇਵਾਲ ਸਾਹਿਬ ਦੇ ਨਾਲ ਅੱਜ। ਮੁਲਾਕਾਤ ਤੋਂ ਬਾਅਦ ਕਮੇਟੀ ਮੈਂਬਰਾਂ ਦੇ ਕੁਝ ਬਿਆਨ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ ਉਹ ਠੀਕ ਰਹੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ ਹੈ, ਅਸੀਂ ਆਪਣੀ ਰਿਪੋਰਟ ਜਸਟਿਸ ਸੂਰਯਕਾਂਤ ਨੂੰ ਸੌਂਪ ਦੇਵਾਂਗੇ। ਡੱਲੇਵਾਲ ਬੋਲੇ, ਪਹਿਲਾ ਕਿਸਾਨੀ ਫਿਰ ਮੈਂ। ਇਸ ਮੀਟਿੰਗ ਦੇ ਵਿੱਚੋਂ ਨਿਕਲਿਆ ਨਿਚੋੜ ਇਹੀ। ਇਸ ਤੋਂ ਬਾਅਦ ਇੱਕ ਹੋਰ ਪ੍ਰੈਸ ਕਾਨਫਰੰਸ ਕੀਤੀ ਗਈ ਜਿਹੜੀ ਕਿ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਜਾਣਨ ਹਾਲ ਚਾਲ ਸਮਝਣ ਦੇ ਲਈ, ਜਾਣਨ ਦੇ ਲਈ ਇਹ ਮੈਂਬਰ ਜਿਹੜੇ ਨੇ ਇਹ ਆਏ ਸੀਗੇ ਹਾਈ ਪਾਵਰ ਕਮੇਟੀ ਦੇ। ਜੇ ਡੱਲੇਵਾਲ ਕਹਿਣ ਤਾਂ ਅਸੀਂ ਅੱਧੀ ਰਾਤ ਨੂੰ ਵੀ ਆ ਜਾਵਾਂਗੇ, ਇਹ ਉਹਨਾਂ ਨੇ ਕਿਹਾ। ਹਾਈ ਪਾਵਰ ਕਮੇਟੀ ਨੇ, ਕਿਸਾਨਾਂ ਦਾ ਦਾਅਵਾ ਹੈ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਣਾ ਚਾਹੀਦਾ। ਇਹਨਾਂ ਨੇ ਕਿਸਾਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਨੇ ਇਹ ਗੱਲ ਕਹੀ ਕਮੇਟੀ ਸਾਹਮਣੇ। ਡੱਲੇਵਾਲ ਨੇ ਕਿਹਾ ਕਿ ਮੈਂ ਚਾਹੇ ਸ਼ਹੀਦ ਹੋ ਜਾਵਾਂ ਜਾਂ ਫਿਰ ਜਿਉਂਦਾ ਰਹਾਂ, ਪਰ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਇਹ ਉਹਨਾਂ ਨੇ ਹਾਈ ਪਾਵਰ ਕਮੇਟੀ ਦੇ ਸਾਹਮਣੇ ਇਹ ਗੱਲ ਰੱਖੀ ਕਿ ਭਾਵੇਂ ਮੈਂ ਰਵਾਂ ਜਾਂ ਨਾ ਰਵਾਂ, ਐਮਐਸਪੀ ਗਰੰਟੀ ਕਾਨੂੰਨ ਜ਼ਰੂਰ ਬਣਾ ਬਣਨਾ ਚਾਹੀਦਾ ਹੈ। ਜਿਹੜੀ ਹਾਈ ਪਾਵਰ ਕਮੇਟੀ ਆਈ ਸੀ, ਇਸ ਕਮੇਟੀ ਦੇ ਮੈਂਬਰ ਕੌਣ-ਕੌਣ ਨੇ, ਫਟਾਫਟ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਦਰਅਸਲ ਇਸ ਹਾਈ ਪਾਵਰ ਕਮੇਟੀ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਨਵਾਬ ਸਿੰਘ ਨੇ ਜਿਹੜੇ ਇਹ high committee high power committee ਦੇ ਮੁਖੀ ਨੇ। ਹਰਿਆਣਾ ਦੇ ਸਾਬਕਾ ਡੀਜੀਪੀ ਬੀਐਸ ਸੰਧੂ ਵੀ ਕਮੇਟੀ ਦੇ ਮੈਂਬਰ ਨੇ। ਦਵਿੰਦਰ ਸ਼ਰਮਾ ਮਸ਼ਹੂਰ ਖੇਤੀਬਾੜੀ ਮਾਹਰ ਨੇ, ਉਹ ਵੀ ਇਸ ਕਮੇਟੀ ਦੇ ਮੈਂਬਰ ਨੇ। ਪ੍ਰੋਫੈਸਰ ਰਣਜੀਤ ਸਿੰਘ ਘੁੰਮਣ ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਸੰਬੰਧਿਤ ਅੰਮ੍ਰਿਤਸਰ ਦੇ ਨਾਲ ਨੇ, ਉਹ ਵੀ ਮੌਜੂਦ ਸੀਗੇ। ਡਾਕਟਰ ਸੁਖਪਾਲ ਸਿੰਘ ਜੀ ਮਸ਼ਹੂਰ ਅਰਥ ਸ਼ਾਸਤਰੀ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ, ਉਹ ਵੀ ਮੌਜੂਦ ਰਹੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਲਖਵਿੰਦਰ ਸਿੰਘ ਔਲਖ ਸਾਹਿਬ ਮੇਰੇ ਨਾਲ ਮੌਜੂਦ ਨੇ, ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਹਰਿਆਣਾ ਤੋਂ ਤੇ ਮੈਂਬਰ ਵੀ ਨੇ ਐਸਕੇਐਮ ਦੇ, ਨਾਨ ਪੋਲੀਟੀਕਲ ਦੇ। ਮਨਜੋਤ ਸਿੰਘ ਕੰਗ khanauriborder ਤੋਂ ਮੇਰੇ ਸਹਿਯੋਗੀ ਵੀ ਜੁੜ ਗਏ ਨੇ। ਮਨਜੋਤ, ਤੁਹਾਡੇ ਤੋਂ ਸ਼ੁਰੂਆਤ ਕਰ ਲੈਂਦੇ ਆ। ਅੱਜ ਜਿਹੜੀ ਕਮੇਟੀ ਆਈ, ਬੜੀਆਂ ਆਸਾਂ ਤੇ ਉਮੀਦਾਂ ਹੁੰਦੀਆਂ ਜਦੋਂ ਵੀ ਕੋਈ ਕਮੇਟੀ ਆਉਂਦੀ ਹੈ, ਤਾਂ ਹਾਈ ਪਾਵਰ ਕਮੇਟੀ ਸੀ, ਜਿਸ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਆਸ ਤੇ ਉਮੀਦ ਜਾਗੇਗੀ, ਪਰ ਹਾਈ ਪਾਵਰ ਕਮੇਟੀ ਨੇ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕੋਈ ਜ਼ਿਆਦਾ ਪੱਤੇ ਆਪਣੇ ਖੋਲੇ ਨਹੀਂ। ਕੀ ਕਨਸੋਆਂ ਰਹੀਆਂ ਕਿਸਾਨਾਂ ਦੇ ਵਿੱਚ ਵੀ, ਕੀ ਚਰਚਾ ਰਹੀ ਹੈ?
ਹਾਂ ਬਿਲਕੁਲ, ਦੇਖੋ ਜਿਸ ਤਰੀਕੇ ਦੇ ਨਾਲ ਇਹ ਹਾਈ ਪਾਵਰ ਕਮੇਟੀ ਦੀ ਚਰਚਾ ਸੀ ਸਵੇਰ ਤੋਂ ਹੀ ਕਿ ਹਾਈ ਪਾਵਰ ਕਮੇਟੀ ਜਿਹੜੀ ਉਹ ਅੱਜ ਇਸ ਖਨੌਰੀ ਮੋਰਚੇ ਦੇ ਵਿੱਚ ਪਹੁੰਚੇਗੀ ਔਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰੇਗੀ। ਜਦੋਂ ਇਹ ਸਾਰੀਆਂ ਸੂਚਨਾਵਾਂ ਜਦੋਂ ਖਨੌਰੀ ਮੋਰਚੇ ਦੇ ਵਿੱਚ ਪਹੁੰਚਿਆ ਤਾਂ ਉਦੋਂ ਤੋਂ ਹੀ ਕਿਸਾਨ ਆਗੂ ਜਿਹੜੇ ਸੀਗੇ ਇਸ ਨੂੰ ਲੈ ਕੇ ਸੁਹਿਰਦ ਸੀਗੇ ਕਿ ਜੇਕਰ ਅੱਜ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਅੱਜ ਕਿਸਾਨੀ ਮੋਰਚੇ 'ਚ ਪਹੁੰਚ ਰਹੀ ਹੈ ਤਾਂ ਕਿਤੇ ਨਾ ਕਿਤੇ ਉਹ ਸਾਡੀ ਆਸ ਉਮੀਦ ਹੋਰ ਜਿਹੜੀ ਹੈ ਉਸ ਨੂੰ ਪੱਕੀ ਕਰ ਰਹੀ ਹੈ। ਪਰ ਜਦੋਂ ਇਹ ਸਾਰੀਆਂ ਚੀਜ਼ਾਂ ਨੂੰ ਨਿਬੇੜਦੇ ਹੋਏ ਤਿੰਨ ਵਜੇ ਕਮੇਟੀ ਦੇ ਆਗੂ ਜਿਹੜੇ ਸੀਗੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਅਧਿਕਾਰੀ, ਪਰ ਹਾਲਾਂਕਿ ਲਗਭਗ ਅੱਧਾ ਘੰਟਾ ਮੁਲਾਕਾਤ ਚੱਲੀ ਹੈ ਜਿਸ ਦੇ ਵਿੱਚ ਕੁਝ ਖਾਸ ਗੱਲਾਂ ਨਹੀਂ ਹੋਈਆਂ, ਲੇਕਿਨ ਜਿਸ ਤਰੀਕੇ ਦੀ ਬਾਅਦ ਪ੍ਰੈਸ ਕਾਨਫਰੰਸ ਸੀ ਉਸ ਦੇ ਵਿੱਚ ਇਹੀ ਕਿਹਾ ਗਿਆ ਕਿ ਅਸੀਂ ਸਿਰਫ ਇਹ ਗੱਲਬਾਤ ਕੀਤੀ ਹੈ ਕਿ ਤੁਸੀਂ ਆਪਣਾ ਮਰਨ ਵਰਤ ਜਿਹੜਾ ਉਹ ਛੱਡ ਦਿਓ, ਤੁਸੀਂ ਇੱਕ ਵੱਡੇ ਲੀਡਰ ਹੋ, ਤੁਹਾਡੇ ਨਾਲ ਇਹ ਜਿਹਾ ਨਹੀਂ ਹੋਣਾ ਚਾਹੀਦਾ। ਇਸ ਤੇ ਜਿਸ ਤਰੀਕੇ ਦੇ ਨਾਲ ਜਾਣਕਾਰੀ ਹੋਰ ਵੀ ਅਸੀਂ ਅੰਦਰ ਦੀ ਗੱਲ ਕੀ ਹੋਈ ਜਗਜੀਤ ਸਿੰਘ ਡੱਲੇਵਾਲ, ਅਭਿਮਨਿਊ ਸਾਡੇ ਨਾਲ ਨੇ ਕਿਸਾਨ ਆਗੂ। ਤਾਂ ਅਭਿਮਨਿਊ ਜੀ, ਅੰਦਰਲੀ ਗੱਲ ਕੀ ਹੋਈ, ਕਿਸ ਤਰੀਕੇ ਦੇ ਹਾਲਾਤ ਨਾਲ ਰਹੇ, ਕਿਉਂਕਿ ਸਾਰਿਆਂ ਨੂੰ ਆਸ ਉਮੀਦ ਸੀਗੀ, ਹੁਣ ਵੀ ਜਿਹੜਾ ਲਾਈਵ ਡਿਬੇਟ ਦੇ ਉੱਤੇ ਇਹੀ ਚਰਚਾ ਲੋਕਾਂ ਦੇ ਵਿੱਚ ਵੀ ਹੈ ਵੀ ਅਸਲ 'ਚ ਹੋਇਆ ਕੀ ਸੀ ਉੱਥੇ, ਇੱਕ ਵਾਰ ਬਰੀਫ ਕਰ ਦਿਓ ਵੀ ਅੰਦਰ ਕੀ ਗੱਲ ਹੋਈ ਸੀ।
देखो, लगभग तीन बजे के आसपास माननीय सुप्रीम कोर्ट की बनाई हुई कमेटी का डेलीगेशन माननीय नवाब सिंह जी के नेतृत्व में अंदर गया था, जिसमें मुख्य तौर पे देवेंद्र शर्मा जी, घूमन साहब, संधू साहब थे और खैरा जी थे उसमें। तो उन्होंने सरदार जगजीत सिंह डल्लेवाल जी को पहले गुरु पर्व की शुभकामनाएं दी और उसके बाद उन्होंने उनके स्वास्थ्य को लेकर चिंता जताई कि भाई आपकी ज़िंदगी बहुत महत्वपूर्ण है। तो सरदार जगजीत सिंह डल्लेवाल जी ने कहा कि जिन सात लाख किसानों ने सरकारों की गलत नीतियों के कारण सुसाइड किया और उनके जो आज अनाथ बच्चे हैं, उनकी जिंदगियां मेरी जिंदगी से ज़्यादा महत्वपूर्ण हैं।
तो उसके बाद कमेटी ने कहा, कमेटी के जो चेयरमैन उन्होंने कहा कि उनकी जिंदगियां भी महत्वपूर्ण थी, हम मानते हैं, आपकी जिंदगी भी महत्वपूर्ण है। तो jagjitsinghdallewal जी ने एक निवेदन और किया माननीय नवाब सिंह जी से कि आप जो माननीय सुप्रीम कोर्ट के जज हैं उन तक हमारी ये विनती जरूर पहुंचाएं कि भाई जब केंद्र सरकार के कृषि मंत्री ये कह रहे हैं कि हमें सुप्रीम कोर्ट जो भी आदेश देगा उसका हम पालन करेंगे, तो माननीय सुप्रीम कोर्ट एक वो संस्था है जो एक न्याय की आखिरी उम्मीद होती है किसी भी व्यक्ति की। तो माननीय सुप्रीम कोर्ट को ये दिशा निर्देश जरूर देने चाहिए कि भाई जो पार्लियामेंट की ऑल पार्टी कमेटी है, जब उसने ये कह दिया कि एम एस पी गारंटी कानून होना चाहिए, जो परमानेंट कमेटी ऑन एग्रीकल्चर है, तो एम एस पी गारंटी कानून बनाने का जरूरी दिशा निर्देश माननीय सुप्रीम कोर्ट द्वारा केंद्र सरकार को दिया जाना चाहिए। तो ये उन्होंने बात कही है।
ਇਹ ਸਾਰੀਆਂ ਚੀਜ਼ਾਂ ਜਿਵੇਂ ਹੁਣ ਆਸ ਉਮੀਦ ਸੀਗੀ ਲੋਕਾਂ ਨੂੰ ਵੀ ਕਾਫੀ, ਜਿਹਨੇ ਕਿਸਾਨਾਂ ਦਾ ਪੰਡਾਲ ਭਰਿਆ ਸੀਗਾ ਸਾਰੇ ਦਾ ਸਾਰਾ, ਜਦੋਂ ਉਹ ਕਮੇਟੀ ਆਈ ਤਾਂ ਕੋਈ ਲੱਗਦਾ ਨਹੀਂ ਵੀ ਕੋਈ ਵੱਡੀ ਚੀਜ਼ ਉਹਦੇ ਵਿੱਚੋਂ ਨਿਕਲਣੀ ਚਾਹੀਦੀ ਸੀ, ਜਾਂ ਤੁਸੀਂ ਕੋਈ ਬਾਅਦ ਦੇ ਵਿੱਚ ਗੱਲ ਕੀਤੀ ਹੋਵੇ ਵੀ ਕਿਵੇਂ ਇਹ ਸਾਰਾ ਕੁਝ ਹੋ ਸਕਦਾ ਮੰਗਾਂ?
नहीं, हमारी कोई बा, जो बात हुई है jagjitsinghdallewal जी के साथ हुई है। और देखिए, हमने तो पहले ही जो सुबह हमारे पास इंफॉर्मेशन आई थी वो यही थी कि भाई वो हालचाल पूछने के लिए आ रहे हैं, और हमने मीडिया को भी यही अवगत कराया था। लेकिन मैं एक बात जरूर कहूंगा, जब भी कोई भी मूवमेंट होती है, कोई इस तरीके से कोई डेलीगेशन आता है, तो निश्चित तौर पे एक आम किसान को जरूर आ, एक पॉजिटिव उसको लगता है, उम्मीदें होती हैं और उम्मीदों पे ही दुनिया कायम है।
ਚਲੋ ਬਿਲਕੁਲ ਠੀਕ ਹੈ, ਉਮੀਦਾਂ ਤੇ ਦੁਨੀਆ ਕਾਇਮ ਹੈ।
हमें हमेशा।
ਅੱਜ ਜਿਹੜੀ ਕਮੇਟੀ ਆਈ ਹੈ, ਕਮੇਟੀ ਨੇ ਹਾਲ ਚਾਲ ਪੁੱਛਿਆ ਔਰ ਇਹ ਕਿਹਾ ਕਿ ਅਸੀਂ ਆਪਣੀ ਸਾਰੀ ਰਿਪੋਰਟ ਹੈ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਦਾਖਲ ਕਰਾਂਗੇ। ਡੱਲੇਵਾਲ ਸਾਹਿਬ ਆਪਣੀ ਮੰਗ ਤੇ ਅੜਿੱਗ ਰਹੇ, ਉਹਨਾਂ ਨੇ ਕਿਹਾ ਕਿ ਮੈਂ ਮਰਨ ਵਰਤ ਨਹੀਂ ਛੱਡਾਂਗਾ, ਮੈਂ ਮਰਨ ਵਰਤ ਤੇ ਬੈਠਾ ਰਹਾਂਗਾ ਤਦ ਤੱਕ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਔਲਖ ਸਾਹਿਬ ਮੌਜੂਦ ਨੇ। ਔਲਖ ਸਾਹਿਬ, ਲਗਾਤਾਰ ਜਿਹੜੀ ਹੈ ਸਿਹਤ ਨਾਸਾਜ਼ ਹੁੰਦੀ ਜਾ ਰਹੀ ਹੈ, ਅੱਜ ਵੀ ਕਮੇਟੀ ਆਈ, ਕੱਲ ਵੀ ਵੱਡਾ ਇਕੱਠ ਰਿਹਾ, ਇਕੱਠ ਵੀ ਹੋ ਰਹੇ ਨੇ, ਕਮੇਟੀਆਂ ਵੀ ਆ ਰਹੀਆਂ ਨੇ, ਪਰ ਕਿਸੇ ਪਾਸੇ ਵੱਲ ਕੋਈ ਪੋਜ਼ਿਟਿਵ ਚੀਜ਼ ਦਿਖਾਈ ਦੇ ਨਹੀਂ ਰਹੀ, ਕੋਈ ਹਲੂਣਾ ਦਿਖ ਨਹੀਂ ਰਿਹਾ, ਕੋਈ ਆਸ ਤੇ ਉਮੀਦ ਦੀ ਕਿਰਨ ਦਿਖਾਈ ਦੇ ਨਹੀਂ ਰਹੀ। ਅਜੇ ਇਹਦੇ ਵਿੱਚ ਕਿੱਦਾਂ ਚੱਲੇਗਾ ਜਾਂ ਕਿੰਨਾ ਟਾਈਮ ਤੱਕ ਕਿੱਦਾਂ ਚੱਲਦਾ ਰਹੇਗਾ?
ਹਰਪ੍ਰੀਤ ਜੀ, ਸਭ ਤੋਂ ਪਹਿਲਾਂ PTC ਚੈਨਲ ਦੇਖ ਰਹੇ ਸਾਰੇ ਦੇਸ਼ ਦੁਨੀਆ ਦੇ ਦਰਸ਼ਕਾਂ ਨੂੰ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਹੂੰ ਜੀ ਜੀ ਬਿਲਕੁਲ।
ਦੇਖੋ ਹਰਪ੍ਰੀਤ ਜੀ, ਜਿਵੇਂ ਮੰਨੂ ਕੋਹਾੜ ਜੀ ਨੇ ਵੀ ਕਿਹਾ ਵੀ ਸਾਡੇ ਮਾਨਯੋਗ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੇ ਬਿਆਨ ਦਿੱਤੇ ਸੀ ਦੋ ਤਿੰਨ ਦਿਨ ਪਹਿਲਾਂ ਵੀ ਜੋ ਵੀ ਸੁਪਰੀਮ ਕੋਰਟ ਕਹਿੰਦਾ ਸੀ ਉਹਦੇ ਆਦੇਸ਼ ਮੰਨਾਂਗੇ।
ਹੂੰ ਹੂੰ ਜੀ ਜੀ ਠੀਕ ਹੈ।
ਮਤਲਬ ਇਹ ਆਪਾਂ ਨੂੰ ਇਹ ਲੱਗ ਰਿਹਾ ਵੀ ਜਿਹੜੀਆਂ ਸਰਕਾਰਾਂ ਨੇ ਉਹ ਕਿਤੇ ਨਾ ਕਿਤੇ ਆਪਣੇ ਕੀਤੇ ਹੋਏ ਵਾਅਦੇ, ਆਪਣੇ ਕੀਤੇ ਹੋਏ ਲਿਖਤ ਚ ਵਾਅਦਿਆਂ ਨੂੰ ਜਿਹੜਾ ਗੋਲ ਘੁਮਾਉਣ ਵਾਸਤੇ ਕੋਈ ਅਲੱਗ ਤਰ੍ਹਾਂ ਦੀ ਗੇਮ ਖੇਲ ਰਹੇ ਹੈ।
ਹੂੰ ਹੂੰ
ਜਦੋਂ ਸਪਸ਼ਟ ਹੈ, ਮਾਨਯੋਗ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਇਹ ਮੰਗਾਂ ਜਿਹੜੀਆਂ, ਇਹ ਮੰਗਾਂ ਮੰਨੀਆਂ ਨੇ ਪਹਿਲੋਂ ਜਦੋਂ ਪੀਐਮਓ ਕਾਰਿਆਲय ਚੋਂ ਆਈਆਂ ਨੇ।
ਹੂੰ ਹੂੰ ਹੂੰ
ਉਸ ਤੋਂ ਪਹਿਲੋਂ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਜਦੋਂ ਚੀਮਾ ਮੰਡੀ ਦੇ ਵਿੱਚ ਇਸੇ ਸਰਦਾਰ jagjitsinghdallewal ਨੇ ਪ੍ਰਦਰਸ਼ਨ ਕੀਤਾ ਸੀ, ਉਸ ਤੋਂ ਬਾਅਦ ਦਿੱਲੀ ਅੰਨਾ ਹਜ਼ਾਰੇ ਦੇ ਨਾਲ ਬੈਠੇ ਸੀ, ਉਦੋਂ ਉਸ ਸਮੇਂ ਦੇ ਜਿਹੜੇ ਕ੍ਰਿਸ਼ੀ ਮੰਤਰੀ ਮਾਨਯੋਗ ਰਾਧਾ ਮੋਹਨ ਜੀ ਤੇ ਜਿਹੜੇ ਮੁੱਖ ਮੰਤਰੀ ਮਹਾਰਾਸ਼ਟਰ ਦੇਵੇਂਦਰ ਫੜਨਵੀਸ ਨੇ ਲਿਖ ਕੇ ਦਿੱਤਾ ਸੀ ਤਿੰਨ ਮਹੀਨਿਆਂ ਤੇ ਤੁਹਾਨੂੰ ਜਿਹੜਾ ਹੈ ਇਸ ਤੇ ਦੇ ਦਾਂਗੇ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ ਤੈਅ ਕਰਾਂਗੇ।
ਜੀ ਜੀ। ਹੂੰ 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 ਜੀ।
ਉਹ ਸਾਰਾ ਕੁਝ ਕਰਦੇ ਹੋਏ ਅੱਜ ਇਹ ਹਾਲਾਤ ਨੇ।
ਹੂੰ
ਅੱਜ ਬਿਲਕੁਲ ਇਹ ਜਦੋਂ ਅੱਜ ਕਮੇਟੀ ਆ ਰਹੀ ਸੀ, ਇਹ ਵੀ ਜਿਹੜੇ BJP ਵਾਲੇ ਪ੍ਰਵਕਤਾ ਤੁਹਾਡੇ ਚੈਨਲਾਂ ਤੇ ਚਲਾ ਚਲਾ ਕੇ ਬੋਲਦੇ ਨੇ, ਸ਼ੋਰ ਮਚਾਉਂਦੇ ਨੇ ਕਿ ਕਮੇਟੀ ਕੋਲ ਪੇਸ਼ ਨਹੀਂ ਹੋਈ, ਤੇ ਅੱਜ ਕਮੇਟੀ ਨੇ ਕਲੀਅਰ ਕਰਤਾ ਵੀ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਿਰਫ ਰਿਪੋਰਟ ਪੇਸ਼ ਕਰਨੀ।
ਹੂੰ ਹੂੰ ਜੀ। ਹੂੰ
ਜਦੋਂ ਪੀਸੀ ਹੋ ਰਹੀ ਸੀ, ਮਾਨਯੋਗ ਰਿਟਾਇਰ ਜਸਟਿਸ ਨਵਾਬ ਸਿੰਘ ਨੇ ਵੀ ਦੱਸਿਆ ਵੀ ਅਸੀਂ ਆਪਣੀ ਰਿਪੋਰਟ, ਅੰਤਿਮ ਰਿਪੋਰਟ ਦੇ ਦਿੱਤੀ ਹੈ, ਵੀ ਇਸ਼ੂ ਦੇ ਦਿੱਤੇ ਨੇ, ਰਿਪੋਰਟ ਅਸੀਂ ਪੇਸ਼ ਕਰਾਂਗੇ।
ਜੀ। ਹੂੰ ਜੀ, ਹੂੰ ਪੇਸ਼ ਕਰਾਂਗੇ ਜੀ।
ਤੇ ਆਪਾਂ ਨੂੰ ਵੀ ਪਤਾ ਵੀ ਰਿਪੋਰਟ ਪੇਸ਼ ਕਰਨ ਤੇ ਬਹੁਤ ਸਾਰਾ ਟਾਈਮ ਲੱਗਦਾ ਹੈ, ਲੇਕਿਨ ਅੱਜ ਜਿਹੜਾ ਸਾਡਾ ਆਗੂ ਸਾਹਾਂ ਤੇ ਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਅੱਜ ਗਿਆਰਾਂ ਮਹੀਨੇ ਹੋ ਗਏ, ਤਿੰਨ ਸੌ ਉਨੱਤੀ ਦਿਨਾਂ 'ਚ ਅੱਜ ਤੁਹਾਡੇ ਪ੍ਰਦਰਸ਼ਨ ਪਹੁੰਚਿਆ ਹੋਇਆ, ਬਿਆਲੀ ਦਿਨਾਂ ਤੋਂ ਸਰਦਾਰ jagjitsinghdallewal ਜੀ ਮਰਨ ਵਰਤ ਨੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ।
ਹੂੰ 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 ਜੀ। ਹੂੰ ਹੂੰ ਹੂੰ
ਔਰ ਆਪਾਂ ਜਿਸ ਹਾਲਾਤ ਦੇਖਦੇ ਹਾਂ ਮਨਤੋਜ ਜੀ ਉੱਥੇ ਨੇ, ਦੇਖ ਰਹੇ ਨੇ ਪਲ ਪਲ ਦੀ ਜਿਹੜੀ ਅਸੀਂ ਇੰਨੇ ਟੈਂਸ ਦੇ ਵਿੱਚ ਆ ਵੀ ਪਤਾ ਨਹੀਂ ਕਦੋਂ ਕਿਹੋ ਜਿਹੀ ਖਬਰ ਆ ਜੇ।
ਹੂੰ ਜੀ। ਹੂੰ
ਉਸ ਸਮੇਂ ਕਮੇਟੀ ਜਾਂਦੀ ਹੈ, ਹਾਈ ਪਾਵਰ ਕਮੇਟੀ ਜਾਂਦੀ ਹੈ, ਤੇ ਕਮੇਟੀ ਵੀ ਉਹੀ ਕਹਿੰਦੀ ਜਿਹੜੇ ਜਿਹੜੇ ਪੋਲੀਟੀਸ਼ੀਅਨ ਜਾਂਦੇ ਆ ਜਾਂ ਬੁੱਧੀਜੀਵੀ ਲੋਕ ਜਾਂਦੇ ਆ, ਉਹੀ ਗੱਲ ਉਹ ਕਹਿੰਦੀ ਵੀ ਤੁਹਾਡੀ ਸਿਹਤ ਦੀ ਚਿੰਤਾ ਹੈ ਜੀ, ਤੁਸੀਂ ਮੈਡੀਸਨ ਲੈ ਲਓ, ਸਾਨੂੰ ਬਹੁਤ ਚਿੰਤਾ ਹੈ।
ਹੂੰ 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 ਹੂੰ
ਤੇ ਅਸੀਂ ਤਾਂ ਮਾਨਯੋਗ ਸਾਡੀ ਸੰਵਿਧਾਨਿਕ ਸੰਸਥਾਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਹਾਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਨੂੰ jagjitsinghdallewal ਦੀ ਸਿਹਤ ਦੀ ਚਿੰਤਾ ਹੈ, ਲੇਕਿਨ ਉਹਨਾਂ ਦੀ ਸਿਹਤ ਇੱਥੋਂ ਤੱਕ ਪਹੁੰਚੀ ਕਿਉਂ, ਉਹਦੀ ਵੀ ਚਿੰਤਾ ਕਰੋ ਵੀ ਉਹ ਉੱਥੋਂ ਤੱਕ ਪਹੁੰਚੇ ਕਿਵੇਂ ਆ, ਉਹ ਕਾਰਨ ਕੀ ਹੈ।
ਹੂੰ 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 ਹੂੰ
ਉਹ ਕਾਰਨ ਇਹੀ ਹੈ ਜਿਹੜੀਆਂ ਤੁਹਾਡੇ ਦੁਆਰਾ ਕੇਂਦਰ ਸਰਕਾਰ ਦੁਆਰਾ ਕੀਤੀ ਹੋਈ ਕਮਿਟਮੈਂਟ ਨੂੰ ਪੂਰਾ ਕਰਨਾ।
ਹੂੰ ਔਲਖ ਸਾਹਿਬ ਔਲਖ ਸਾਹਿਬ ਸਵਾਲ ਸਵਾਲ ਇਹ ਹੈ ਕਿ ਇਸ ਕਮੇਟੀ ਦੇ ਕੋਲ, ਹਾਈ ਪਾਵਰ ਕਮੇਟੀ ਹੈ ਨਾ, ਇਸ ਕਮੇਟੀ ਦੇ ਕੋਲ ਇਹ ਪਾਵਰ ਹੈਗੀ ਹੈ ਕਿ ਉਹ ਆਪਣੀ ਰਿਪੋਰਟ ਸਬਮਿਟ ਕਰਦੀ ਹੈ ਤੇ ਸੁਪਰੀਮ ਕੋਰਟ ਜੋ ਵੀ ਫੈਸਲਾ ਸੁਣਾਏਗੀ, ਜਿਵੇਂ ਕੇਂਦਰ ਦੀ ਸਰਕਾਰ ਕਹਿੰਦੀ ਹੈ, ਵੈਸੇ ਸਰਕਾਰਾਂ ਤਾਂ ਸਮੇਂ-ਸਮੇਂ ਤੇ ਬੜੇ ਬਿਆਨ ਦਿੰਦੀਆਂ ਨੇ, ਮੁਕਰ ਵੀ ਜਾਂਦੀਆਂ ਨੇ, ਯੂ ਟਰਨ ਵੀ ਲੈ ਲੈਂਦੀਆਂ ਨੇ, ਪਰ ਤੁਹਾਨੂੰ ਆਸ ਹੈਗੀ ਹੈ ਕਿ ਜੋ ਅੱਜ ਹਾਲਾਤ ਡੱਲੇਵਾਲ ਸਾਹਿਬ ਦੇ ਆਪਣੀ ਅੱਖੀ ਇਸ ਕਮੇਟੀ ਨੇ ਦੇਖੇ ਹੋਣੇ ਨੇ, ਬਾਹਰ ਜਨ ਸਮੂਹ ਦੇਖਿਆ ਹੋਣਾ, ਲੋਕ ਦੇਖੇ ਹੋਣੇ ਨੇ, ਤਾਂ ਘੱਟੋ ਘੱਟ ਉਹ ਸੋਚਣਗੇ, ਵਿਚਾਰਨਗੇ ਜ਼ਰੂਰ ਕਿ ਭਾਈ ਇਹ ਜਿਹੜੀ ਰਿਪੋਰਟ ਦੇਣੀ ਹੈ ਜਾਂ ਜੋ ਵੀ ਬਣਾ ਕੇ ਦੇਣਾ ਤੇ ਉਹ ਜਲਦੀ ਤੋਂ ਜਲਦੀ ਦਿੱਤਾ ਜਾ ਸਕੇ।
ਜੀ ਜੀ ਦੇਖੋ ਹਰਪ੍ਰੀਤ ਜੀ, jagjitsinghdallewal ਇੱਕ ਕਿਸਾਨ ਆਗੂ ਦੇ ਨਾਲ ਨਾਲ ਗੁਰਸਿੱਖ ਵੀ ਨੇ। ਉਹ ਜਦੋਂ ਵੀ ਜਾਂਦੇ, ਅਸੀਂ ਪਰਸੋਂ ਮੀਟਿੰਗ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਉਹਨਾਂ ਕੋਲ ਬੈਠੇ, ਉਹ ਕਹਿੰਦੇ ਵੀ ਮੈਂ ਕੋਈ ਸ਼ਕਤੀ ਨਹੀਂ ਆ, ਮੈਨੂੰ ਉਸ ਵਾਹਿਗੁਰੂ ਦਾਤੇ ਨੇ ਬਲ ਬਖਸ਼ਿਆ ਤੇ ਮੈਂ ਇਸ ਜਿਹੜੀ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜਨ ਵਾਸਤੇ ਇਸ ਜਗ੍ਹਾ ਪਹੁੰਚਿਆ, ਉਸ ਦਾਤੇ ਨੇ ਹੀ ਸਭ ਕੁਝ ਕਰਾਉਣਾ।
ਹੂੰ ਜੀ। ਹੂੰ ਹੂੰ
ਤੇ ਅਸੀਂ ਤੇ ਇਹ ਕਵਾਂਗੇ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਵੀ ਜਦੋਂ ਕੋਈ ਵੀ ਕਮੇਟੀ ਜਾਂਦੀ ਹੈ, ਜਦੋਂ ਚਾਰ ਤਰੀਕ ਨੂੰ ਪਰਸੋਂ ਲੱਖਾਂ ਦਾ ਇਕੱਠ ਸੀ, ਉਹ ਇਕੱਠ ਵੀ ਸਾਰਾ ਤੁਹਾਡੇ ਕੈਮਰਿਆਂ 'ਚ ਵੀ ਮੇਰੇ ਖਿਆਲ ਪੂਰਾ ਇਕੱਠ ਕੈਦ ਨਹੀਂ ਹੋ ਪਾਇਆ।
ਬਿਲਕੁਲ ਠੀਕ। ਹੂੰ ਜੀ। ਹੂੰ ਬਿਲਕੁਲ ਲਾਈਵ ਕੀਤਾ ਸੀ ਸਾਰਾ।
ਤੇ ਵੀ ਉਸ ਸਾਰੇ ਇਕੱਠ ਨੇ ਵੀ ਦੇਸ਼ ਦੁਨੀਆ ਤੱਕ ਜਾਂ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਤੱਕ, ਸਾਡੀਆਂ ਸਰਕਾਰਾਂ ਤੱਕ ਪਹੁੰਚਿਆ।
ਹੂੰ
ਅੱਜ ਵੀ ਜਦੋਂ ਕਮੇਟੀ ਆਈ ਹੈ, ਉਦੋਂ ਸਾਡੇ ਦੇਸ਼ ਦੇ ਕਿਸਾਨਾਂ ਦੀ ਨਿਗਾਹ ਸੀ ਵੀ ਕਮੇਟੀ ਆ ਰਹੀ ਹੈ, ਤੁਹਾਡੇ ਚੈਨਲਾਂ ਨੇ ਪਹਿਲਾਂ ਬ੍ਰੇਕਿੰਗ ਚਲਾਈ ਸੀ ਵੀ ਉਹ ਕਮੇਟੀ ਕੁਛ ਨਾ ਕੁਛ ਹੱਲ ਕਰਕੇ ਜਾਊਗੀ।
ਹੂੰ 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 ਜੀ ਬਿਲਕੁਲ। ਹੂੰ
ਲੇਕਿਨ ਉਹ ਕਮੇਟੀ ਜਦੋਂ ਆ ਕੇ ਸਿਰਫ ਇਹੀ ਗੱਲ ਕਹਿੰਦੀ ਵੀ ਸਾਨੂੰ ਤੁਹਾਡੀ ਸਿਹਤ ਦੀ ਚਿੰਤਾ ਹੈ, ਤੇ ਫਿਰ ਥੋੜੇ ਜਿਹੇ ਦਿੱਕਤਾਂ ਆਉਂਦੀਆਂ ਨੇ।
ਹੂੰ
ਤੇ ਹੁਣ ਅਸੀਂ ਇਹ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ ਸਾਡੀਆਂ ਸਰਕਾਰਾਂ ਨੂੰ ਕਿ ਮਾਨਯੋਗ ਪ੍ਰਧਾਨ ਮੰਤਰੀ, ਇਹ ਕੋਈ BJP ਦੇ ਪ੍ਰਧਾਨ ਮੰਤਰੀ ਨਹੀਂ, ਹਰ ਇੱਕ ਨਾਗਰਿਕ।
ਹੂੰ ਜੀ ਬਿਲਕੁਲ ਠੀਕ ਹੈ। ਚਲੋ ਮੈਂ ਵਾਪਸ ਤੁਹਾਡੇ ਕੋਲ ਆਣਾ, ਮਨਜੋਤ ਮੇਰੇ ਨਾਲ ਜੁੜੇ ਹੋਏ ਨੇ। ਮਨਜੋਤ, ਅੱਜ ਜਿਹੜੀ ਕਮੇਟੀ ਆਈ ਹੈ, ਕਿਉਂਕਿ ਬਾਡੀ ਲੈਂਗੁਏਜ ਤੋਂ ਕਾਫੀ ਕੁਝ ਪਤਾ ਲੱਗ ਜਾਂਦਾ ਕਿ ਕਮੇਟੀ ਕਿਉਂ ਆਈ ਹੈ, ਕਿਵੇਂ ਆਈ ਹੈ, ਕੀ ਸੋਚਦੀ ਹੈ, ਕੀ ਦੇਖ ਰਹੀ ਹੈ, ਉਹ ਥੋੜਾ ਜਿਹਾ ਦੱਸਿਓ। ਦੂਜਾ, ਕੱਲ ਜਿਹੜੀ ਮਹਾਪੰਚਾਇਤ ਹੋਈ ਹੈ ਉਸ ਤੋਂ ਬਾਅਦ ਇਹ ਲੱਗਣ ਲੱਗਿਆ ਸੀਗਾ ਕਿ ਪੰਡਾਲ ਹੁਣ ਪੂਰੀ ਤਰ੍ਹਾਂ ਖਾਲੀ ਹੋ ਜਾਏਗਾ, ਪਰ ਕੱਲ ਜਿੰਨਾ ਤਾਂ ਨਹੀਂ, ਪਰ ਅੱਜ ਵੀ ਖਾਸੇ ਲੋਕ ਦੇਖੇ ਗਏ ਨੇ।
ਬਿਲਕੁਲ, ਜਿਸ ਤਰੀਕੇ ਦੇ ਨਾਲ ਇਹ ਪੂਰੀ ਕਮੇਟੀ ਜਦੋਂ ਇੱਥੇ ਪਹੁੰਚਦੀ ਹੈ ਤਾਂ ਹਾਲਾਂਕਿ ਪਹਿਲਾਂ ਤੋਂ ਹੀ ਖਨੌਰੀ ਮੋਰਚੇ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਆਸ ਉਮੀਦ ਜਿਹੜੀ ਜਾਗਣੀ ਸ਼ੁਰੂ ਹੋ ਚੁੱਕੀ ਸੀਗੀ ਕਿ ਅੱਜ ਹਾਈ ਪਾਵਰ ਜਿਹੜੀ ਹਾਈ ਪਾਵਰ ਕਮੇਟੀ ਆ ਸੁਪਰੀਮ ਕੋਰਟ ਵੱਲੋਂ ਬਣਾਈ, ਉਹ ਅੱਜ ਖਨੌਰੀ ਮੋਰਚੇ ਤੇ ਆ ਰਹੀ ਹੈ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਜਦੋਂ ਇੱਥੇ ਇਹ ਕਮੇਟੀ ਪਹੁੰਚੀ ਆ ਤਾਂ ਹਾਲਾਂਕਿ ਪੰਡਾਲ ਪਹਿਲਾਂ ਘੱਟ ਸੀਗਾ, ਪਰ ਉੱਥੇ ਇਹ ਗੱਲ ਸੁਣਨ ਦੇ ਲਈ, ਇਹ ਗੱਲ ਦੇਖਣ ਦੇ ਲਈ ਲੋਕਾਂ ਦਾ ਇੱਥੇ ਭਰਵਾਂ ਇਕੱਠ ਪੰਡਾਲ 'ਚ ਹੋਣਾ ਸ਼ੁਰੂ ਹੋ ਚੁੱਕਾ ਸੀ।
ਹੂੰ ਹੂੰ
ਲਗਭਗ ਜੇ ਅਸੀਂ ਪੰਡਾਲ ਦੀ ਗੱਲ ਕਰ ਲਈ ਤਾਂ ਲਗਭਗ ਇੱਕ ਹਜ਼ਾਰ ਪੰਦਰਾਂ ਸੌ ਲੋਕ ਜਿਹੜੇ ਸੀਗੇ ਕਿਸਾਨ ਆਗੂ, ਜਿਨ੍ਹਾਂ ਦੇ ਵਿੱਚ ਛੋਟੇ ਬੱਚੇ ਸੀ, ਬੀਬੀਆਂ ਸੀ ਔਰ ਬਾਕੀ ਕਿਸਾਨ ਆਗੂ ਸੀਗੇ। ਤਾਂ ਇਹੀ ਉਮੀਦ ਸੀਗੀ ਉਹਨਾਂ ਨੂੰ ਵੀ ਅੱਜ ਹਾਈ ਪਾਵਰ ਕਮੇਟੀ ਦੇ ਜਿਹੜੇ ਅਧਿਕਾਰੀ ਆਏ ਨੇ ਉਹ ਕਿਤੇ ਨਾ ਕਿਤੇ ਮੰਗਾਂ ਜਿਹੜੀਆਂ ਨੇ ਜਗਜੀਤ ਸਿੰਘ ਡੱਲੇਵਾਲ ਛੇੜੀ ਬੈਠੇ ਉਹਨਾਂ ਨੂੰ ਮਨਵਾਉਣ ਦੇ ਲਈ ਪੂਰਾ ਜ਼ੋਰ ਲਾਉਣਗੇ।
ਹੂੰ ਹੂੰ
ਪਰ ਜਦੋਂ ਬਾਅਦ ਦੇ ਵਿੱਚ ਇਹ ਆ ਕੇ ਗੱਲ ਕੀਤੀ ਗਈ ਕਿ ਅਸੀਂ ਕੇਵਲ ਹਾਲ ਚਾਲ ਪਤਾ ਕੀਤਾ ਔਰ ਹਾਲ ਚਾਲ ਪੁੱਛਣ ਦੇ ਲਈ ਆਏ ਸੀ, ਲੇਕਿਨ ਨਾਲ ਇਹ ਵੀ ਗੱਲ ਜਿਹੜੀ ਜ਼ਰੂਰ ਅਸੀਂ ਦੱਸਾਂਗੇ ਵੀ ਇਹ ਗੱਲ ਕਹੀ ਕਿ ਜੇਕਰ ਕਿਸਾਨਾਂ ਨੂੰ ਲੋੜ ਹੈ ਤਾਂ ਚੌਵੀ ਘੰਟੇ ਅਸੀਂ ਮਦਦ ਲਈ ਖੜੇ ਹਾਂ, ਦਿਨ ਰਾਤ ਫੋਨ ਕਰੋ, ਅਸੀਂ ਵਾਪਸ ਇੱਥੇ ਪਹੁੰਚਾਂਗੇ।
ਹੂੰ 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 ਹੂੰ
ਪਰ ਜਦੋਂ ਇਸ ਗੱਲ ਬਾਰੇ ਕਿਸਾਨਾਂ ਆਗੂਆਂ ਨੇ ਇਹ ਗੱਲ ਸੁਣੀ ਕਿ ਕੇਵਲ ਹਾਲ ਹੀ ਪੁੱਛਿਆ ਗਿਆ, ਆ ਕੇ ਇਹ ਗੱਲਬਾਤ ਹੋਈ ਕਿ ਤੁਸੀਂ ਆਪਣਾ ਮਰਨ ਵਰਤ ਜਿਹੜਾ ਉਹ ਖਤਮ ਕਰ ਦਿਓ, ਪਰ ਉੱਥੇ ਕਿਸਾਨਾਂ ਦੇ ਮਨ ਜਿਹੜੇ ਨੇ ਮਾਯੂਸ ਹੋਣੇ ਸ਼ੁਰੂ ਹੋ ਚੁੱਕੇ ਸੀਗੇ।
ਹੂੰ ਜੀ ਜੀ
ਪਰ ਉਹਨਾਂ ਦਾ ਨਾਲ ਦੀ ਨਾਲ ਹਾਲਾਂਕਿ ਕਈ ਕਿਸਾਨਾਂ ਨੇ ਇਹ ਵੀ ਜਿਹੜਾ ਹੈਗਾ ਕਿਹਾ ਵੀ ਤੁਸੀਂ ਸੁਪਰੀਮ ਕੋਰਟ ਜਿਹੜੇ ਹੈ, ਸੁਪਰੀਮ ਕੋਰਟ ਨੂੰ ਕਿਉਂ ਨਹੀਂ ਇਸ ਰਿਪੋਰਟ ਆਪਣੀ ਸੌਂਪਦੇ ਔਰ ਔਰ ਸੁਪਰੀਮ ਕੋਰਟ ਨੂੰ ਕਿਉਂ ਨਹੀਂ ਕਹਿੰਦੇ ਵੀ ਤੁਸੀਂ ਕਿ ਜਿਹੜੀਆਂ ਕੇਂਦਰ ਨੂੰ ਆਦੇਸ਼ ਦੇਣ ਕਿ ਜਿਹੜੇ ਹਾਈਵੇ ਬੰਦ ਕਰਵਾਏ ਹੋਏ ਨੇ ਉਹਨਾਂ ਨੂੰ ਖੁਲਵਾਇਆ ਜਾਵੇ।
ਹੂੰ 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 ਖੁਲਵਾਇਆ ਜਾਵੇ।
ਤਾਂ ਇਹ ਆਮ ਲੋਕਾਂ ਦੇ ਬੁੱਲਾਂ ਦੇ ਉੱਪਰ ਜਾਂ ਜਿਹੜੀ ਸੀ ਜ਼ੁਬਾਨ ਦੇ ਉੱਤੇ ਗੱਲ ਸੀਗੀ।
ਹੂੰ
ਤਾਂ ਹੁਣ ਦੂਸਰੀ ਜੇਕਰ ਤੁਸੀਂ ਜਿਵੇਂ ਕਰ ਰਹੇ ਸੀ ਵੀ ਮਹਾਪੰਚਾਇਤ ਦੇ ਵਿੱਚ ਇੱਥੇ ਇਹ ਵੀ ਕਿਸਾਨਾਂ ਦੀਆਂ ਰਿਪੋਰਟਾਂ ਨੇ ਕਿ ਲੱਖ ਤੋਂ ਵੱਧ ਦਾ ਇਕੱਠ ਜਿਹੜਾ ਸੀਗਾ ਉਹ ਇਸ ਕੱਲੇ ਮੋਰਚੇ ਦੇ ਵਿੱਚ ਸੀ।
ਹੂੰ ਹੂੰ
ਬਾਕੀ ਕਈ ਹਜ਼ਾਰ ਜਿਹੜੇ ਲੋਕ ਸੀਗੇ ਉਹ ਬਾਹਰ ਸੜਕਾਂ ਦੇ ਉੱਪਰ ਜਾਮ ਦੇ ਵਿੱਚ ਫਸੇ ਰਹਿ ਗਏ ਔਰ ਕਈ ਜਗ੍ਹਾ ਦੇ ਉੱਪਰ ਜਿਹੜੇ ਐਕਸੀਡੈਂਟ ਹੋਏ ਧੁੰਦ ਔਰ ਮੌਸਮ ਦੀ ਤਬਦੀਲੀ ਕਰਕੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ।
ਹੂੰ ਹੂੰ
ਔਰ ਉਸ ਤੋਂ ਬਾਅਦ ਅੱਜ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਕਈ ਹਜ਼ਾਰਾਂ ਦੀ ਗਿਣਤੀ ਜਿਹੜੀ ਹੈ ਇਸ ਮੋਰਚੇ ਦੇ ਵਿੱਚ ਹੈ, ਕਿਉਂਕਿ ਜਦੋਂ ਤੋਂ ਮਰਨ ਵਰਤ ਸ਼ੁਰੂ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਇਸ ਮੋਰਚੇ ਨੂੰ ਬਲ ਮਿਲਣਾ ਜਿਹੜਾ ਸੀਗਾ ਉਹ ਸ਼ੁਰੂ ਹੋ ਚੁੱਕਾ ਸੀ। ਸੋ ਅੱਜ ਵੀ ਹੁਣ ਜੇ ਅਸੀਂ ਗੱਲ ਕਰੀਏ ਤਾਂ ਸਵੇਰੇ ਤੜਕਸਾਰ ਜਿਹੜੀ ਵਿਜ਼ੀਬਿਲਟੀ ਹੈ ਉਹ ਕਿਤੇ ਨਾ ਕਿਤੇ ਜ਼ੀਰੋ ਦੇ ਲਗਭਗ ਹੁੰਦੀ ਹੈ।
ਹੂੰ
ਕਈ ਵਾਰ ਤਾਂ ਸਾਹਮਣੇ ਖੜਾ ਬੰਦਾ ਜਿਹੜਾ ਹੈਗਾ ਦਸ ਮੀਟਰ ਤੋਂ ਵੀ ਨਹੀਂ ਦਿਖਾਈ ਦਿੰਦਾ।
ਹੂੰ ਪਰ ਉਸ ਦੇ ਬਾਵਜੂਦ ਵੀ ਲੋਕ ਇੱਥੇ ਲੋਕ ਇੱਥੇ ਜੁੜੇ ਹੋਏ ਨੇ, ਹਨਾ?
ਤਾਂ ਹੁਣ ਅੱਗੇ ਜੇ ਅਸੀਂ ਗੱਲ ਕਰੀਏ ਤਾਂ ਇਸ ਪੰਡਾਲ ਦੀ ਗੱਲ ਤੇ ਜਾਂ ਕਿਸਾਨ ਆਗੂਆਂ ਦੀ ਗੱਲ ਤੇ, ਬਿਲਕੁਲ ਬਿਲਕੁਲ ਸੋ ਇਸ ਦੀ ਗੱਲ ਕਰੀਏ ਤਾਂ ਸੁਖਜੀਤ ਸਿੰਘ, ਬਿਲਕੁਲ ਬਿਲਕੁਲ ਇਹ ਪੰਡਾਲ ਸਰ ਇੱਕ ਵਾਰ ਤਸਵੀਰਾਂ ਪੰਡਾਲ ਦੀਆਂ ਜ਼ਰੂਰ ਦਿਖਾਓ।
ਹਾਂ, ਠੀਕ ਹੈ। ਇੱਕ ਵਾਰ ਇੱਕ ਵਾਰ ਫਟਾਫਟ ਪੰਡਾਲ ਦਾ ਦ੍ਰਿਸ਼ ਦਿਖਾ ਦਿਓ ਜਰਾ, ਫਿਰ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ।
ਲੇਕਿਨ ਇੱਥੇ ਹੁਣ ਜੇ ਅਸੀਂ ਗੱਲ ਕਰੀਏ ਤਾਂ ਰਹਿਰਾਸ ਵੇਲੇ ਹੁਣ ਫੇਰ ਤੋਂ ਸੰਗਤਾਂ ਦੁਬਾਰਾ ਇਕੱਤਰ ਹੋਣਗੀਆਂ, ਲੇਕਿਨ ਇਸ ਤੋਂ ਪਹਿਲਾਂ ਜਿਹੜਾ ਇਹ ਦ੍ਰਿਸ਼ ਹੈ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ ਵੀ ਇਹ ਸਾਰਾ ਪੰਡਾਲ ਜਿਹੜਾ ਹੈ ਪੂਰਨ ਤੌਰ ਦੇ ਉੱਪਰ ਭਰਿਆ ਹੁੰਦਾ ਹੈ।
ਹੂੰ ਹੂੰ
ਇੱਥੇ ਹੁਣ ਰਹਿਰਾਸ ਦਾ ਜਦੋਂ ਵੇਲਾ ਹੋਣਾ, ਕਿਉਂਕਿ ਹੁਣ ਦੁਪਹਿਰ ਦੇ ਇਸ ਜਾਪ ਤੋਂ ਬਾਅਦ ਹਾਲਾਂਕਿ ਕਈ ਇੱਥੇ ਜਦੋਂ ਪ੍ਰੈਸ ਕਾਨਫਰੰਸ ਹੋਈ ਹੈ ਉਸ ਕਮੇਟੀ ਦੀ ਤਾਂ ਲੋਕਾਂ ਦਾ ਭਰਵਾਂ ਇਕੱਠ ਸੀ ਔਰ ਬਾਅਦ ਦੇ ਵਿੱਚ ਉਹ ਆਪਣਾ ਖਾਣਾ ਖਾਣ ਜਾਂ ਫਿਰ ਹੋਰ ਕੱਪੜੇ ਜਿਹੜੇ ਰਜਾਈਆਂ ਵਗੈਰਾ ਲੈਣ ਦੇ ਲਈ ਗਏ ਸੀਗੇ।
ਹੂੰ ਹੂੰ ਹੂੰ
ਪਰ ਇੱਥੇ ਬੜੀ ਅਹਿਮ ਗੱਲ ਇਹ ਵੀ ਹੈ ਕਿ ਹੁਣ ਰਹਿਰਾਸ ਦੇ ਵੇਲੇ ਫਿਰ ਇਹ ਪੂਰਾ ਜਿਹੜਾ ਇਕੱਠ ਹੈ ਉਹ ਜੁੜੇਗਾ।
ਹੂੰ ਭਰ ਜੇਗਾ। ਹੂੰ ਹੂੰ
ਤਾਂ ਇਸ ਕਿਸਾਨੀ ਇਕੱਠ ਬਾਰੇ ਸੁਖਜੀਤ ਸਿੰਘ ਹਰਦੋ ਝੰਡੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹੁਣ ਇਕੱਠ ਦਾ ਕੀ ਰਿਪੋਰਟ ਕੀ ਹੈ ਅਸਲ ਦੇ ਵਿੱਚ, ਕਿੰਨਾ ਇਕੱਠ ਜਿਹੜਾ ਹੁਣ ਮੋਰਚੇ ਦੇ ਉੱਤੇ ਹੈਗਾ, ਕਿਸਾਨ ਕਿੰਨੇ ਕੁ ਲਗਾਤਾਰ ਆ ਜਾ ਰਹੇ ਨੇ ਇੱਥੇ ਮੋਰਚੇ 'ਚ?
ਮੈਨੂੰ ਲੱਗਦਾ ਇਹਦੀ ਰਿਪੋਰਟ ਤੁਹਾਡੇ ਕੋਲ ਪੱਤਰਾਂ ਕੋਲੋਂ ਜ਼ਿਆਦਾ ਹੁੰਦੀ ਆ।
ਜੀ
ਸਾਡੇ ਹਿਸਾਬ ਨਾਲ ਹਰ ਟਰਾਲੀ ਦੇ ਵਿੱਚ ਪੰਜ ਤੋਂ ਦਸ ਜਿਹੜੇ ਆ ਸਾਡੇ ਕੈਡਰ ਕੇਡਰ ਜਿਹੜਾ ਇੱਥੇ ਬੈਠਾ ਹੋਇਆ ਵਾ। ਵੱਡੀ ਗਿਣਤੀ 'ਚ ਲੋਕ ਰਾਤ ਨੂੰ ਡਿਊਟੀ ਦੇਣ ਆਉਂਦੇ, ਵੱਖਰੇ ਨੌਜਵਾਨ ਜਿਹੜੇ ਆਉਂਦੇ ਨੇ ਪਿੰਡਾਂ 'ਚੋਂ, ਦਿਨੇ ਲੋਕ ਵੱਡੀ ਗਿਣਤੀ 'ਚ। ਤੁਸੀਂ ਦੇਖਿਆ ਸੀ ਜਦੋਂ ਸੁਪਰੀਮ ਕੋਰਟ ਦੀ ਕਮੇਟੀ ਆਈ ਸੀ, ਪੂਰਾ ਇਹ ਹਾਲ ਭਰਿਆ, ਸਟੇਜ ਭਰੀ ਹੋਈ ਸੀ ਔਰ ਪਿੱਛੇ ਬਾਹਰ ਕਿੱਡੀਆਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ। ਇਸੇ ਤਰ੍ਹਾਂ ਜਿਹੜਾ ਹੁਣ ਇਸ ਵੇਲੇ ਸਿਰਫ ਆਪਣਾ ਖਾਣਾ ਪਾਣੀ ਖਾਣ ਚਲੇ ਗਏ ਨੇ ਜਾਂ ਤਿਆਰੀ ਰਾਤ ਦੀ ਸੌਣ ਦੀ ਕਰਨ ਚਲੇ ਗਏ, ਇੱਥੇ ਡਿਊਟੀਆਂ ਉੱਥੇ। ਮੈਨੂੰ ਲੱਗਦਾ ਕਿ ਇਕੱਠ 'ਚ ਕੋਈ ਕਮੀ ਨਹੀਂ ਆਊਗੀ। ਜੋ ਹੁੰਗਾਰਾ ਸਾਨੂੰ ਚਾਰ ਤਰੀਕ ਵਾਲੀ ਕਿਸਾਨ ਪੰਚਾਇਤ ਦੇ ਵਿੱਚ ਮਿਲਿਆ, ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਹਰ।
ਹੂੰ ਬਿਲਕੁਲ ਠੀਕ। ਹੂੰ ਕਾਫੀ ਕਾਫੀ ਵੱਡਾ ਹੁੰਗਾਰਾ, ਕਾਫੀ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ। ਬਿਲਕੁਲ ਠੀਕ ਹੈ, ਮੇਰੇ ਕੋਲ ਥੋੜਾ ਜਿਹਾ ਸਮਾਂ ਘੱਟ ਹੈ। ਇੱਕ ਆਖਰੀ ਸਵਾਲ ਔਲਖ ਸਾਹਿਬ ਤੁਹਾਨੂੰ, ਕਿਉਂਕਿ ਰਣਨੀਤੀਆਂ ਬਦਲਦੀਆਂ ਰਹਿੰਦੀਆਂ ਨੇ ਨਾ, ਜਿਵੇਂ ਪਹਿਲਾਂ ਵੀ ਤੁਹਾਡੀਆਂ ਰਣਨੀਤੀਆਂ ਕੁਝ ਹੋਰ ਸੀਗੀਆਂ, ਹੁਣ ਕੁਝ ਹੋਰ ਨੇ। ਹੁਣ ਅੱਗੇ ਦਾ ਕੀ ਸਟ੍ਰੈਟਜੀ ਬਣਾਈ ਹੈ? ਮਹਾਪੰਚਾਇਤ ਵੀ ਹੋ ਗਈ, ਕਮੇਟੀ ਵੀ ਆ ਕੇ ਹਾਲਚਾਲ ਪੁੱਛ ਕੇ ਚਲੀ ਗਈ ਸਿਰਫ, ਹੁਣ ਅੱਗੇ ਦਾ ਕੀ ਸੋਚਿਆ ਕਿ ਕੀ ਕਰਨਾ ਅੱਗੇ?
ਹਰਪ੍ਰੀਤ ਜੀ, ਇੱਕ ਤੇ ਦਸ ਤਰੀਕ ਦੀ ਪੂਰੇ ਦੇਸ਼ ਤੇ ਕਾਲ ਦਿੱਤੀ ਹੋਈ ਹੈ।
ਹੂੰ ਹੂੰ
ਹਰ ਇੱਕ ਪਿੰਡ 'ਚ ਪੰਜ ਲੱਖ ਦੇ ਕਰੀਬ ਪਿੰਡ ਨੇ ਮੇਰੇ ਖਿਆਲ ਦੇਸ਼ ਦੇ ਵਿੱਚ, ਹਰ ਇੱਕ ਪਿੰਡ 'ਚ ਜਿਵੇਂ ਲੋਕ ਵਹੀਰਾਂ ਘੱਤਦੇ ਹੋਏ ਲੱਖਾਂ ਦੀ ਗਿਣਤੀ 'ਚ ਖਨੌਰੀ ਮੋਰਚੇ ਤੇ ਪਹੁੰਚੇ ਸੀ, ਉਵੇਂ ਹੀ ਹਰ ਪਿੰਡ ਦੇ ਵਿੱਚ ਪੁਤਲਾ ਫੂਕਿਆ ਜਾਊਗਾ।
ਜੀ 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 ਹੂੰ ਹੂੰ
ਜਦੋਂ ਲੱਖਾਂ ਜਗ੍ਹਾ ਤੇ ਸਰਕਾਰ ਨੂੰ ਜਗਾਉਣ ਵਾਸਤੇ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਵਾਸਤੇ ਪੁਤਲੇ ਫੂਕੇ ਜਾਣਗੇ, ਉਹ ਵੀ ਇੱਕ ਬਹੁਤ ਵੱਡਾ ਐਕਸ਼ਨ।
ਹੂੰ
ਜਿਹੜੀ ਸਾਡੀ ਤੀਹ ਤਰੀਕ ਦਾ ਪੰਜਾਬ ਬੰਦ ਸੀ, ਉਸ ਤੋਂ ਬਾਅਦ ਮਹਾਪੰਚਾਇਤ ਹੋ ਗਈ, ਉਸ ਤੋਂ ਬਾਅਦ ਇਹ ਕਾਲ ਉਸ ਤੋਂ ਵੀ ਇੱਕ ਤੋਂ ਵੱਧ ਕੇ ਇੱਕ ਹੋ ਰਹੀ ਹੈ।
ਹੂੰ ਜੀ, ਹੂੰ ਹੂੰ
ਜਦੋਂ ਪੰਜਾਬ ਬੰਦ ਨੇ ਪੂਰਾ ਪੰਜਾਬ ਸਰਕਾਰ, Bhagwat Mann ਸਰਕਾਰ ਦਾ ਮੂੰਹ ਬੰਦ ਕੀਤਾ, ਉਹਨਾਂ ਦੇ ਹੰਕਾਰ ਨੂੰ ਤੋੜਿਆ, ਉਹਨਾਂ ਨੇ ਗੱਲਬਾਤ ਵਿੱਚ ਪਏ, ਉਵੇਂ ਜਿਹੜੀ ਮਹਾਪੰਚਾਇਤ ਸੀ ਉਹਨੇ ਕੇਂਦਰ ਸਰਕਾਰ ਦੇ ਜਿਹੜੇ ਹੰਕਾਰ ਨੂੰ ਤੋੜਿਆ।
ਜੀ, ਹੂੰ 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 ਹੂੰ
ਉਮੀਦ ਕਰਦੇ ਹਾਂ ਵੀ ਉਹ ਹੰਕਾਰ ਨੂੰ ਛੱਡਦੇ ਹੋਏ ਮੰਨੀਆਂ ਹੋਈਆਂ ਮੰਗਾਂ ਤੇ ਗੌਰ ਕਰਦੇ ਹੋਏ ਮੰਗਾਂ ਮੰਨਣਗੇ।
ਹੂੰ
ਤੇ ਅੱਜ ਵੀ ਜਦੋਂ ਡੱਲੇਵਾਲ ਜੀ ਨੇ ਕਿਹਾ ਸੀ ਜਸਟਿਸ ਨਵਾਬ ਸਿੰਘ ਜੀ ਨੂੰ, ਟ੍ਰੈਜਿਸਟ ਨੂੰ ਕਿਹਾ ਸੀ ਵੀ ਤੁਸੀਂ ਰਿਕੁਐਸਟ ਤੁਹਾਨੂੰ ਇਹ ਹੈ ਵੀ ਤੁਸੀਂ ਸਰਕਾਰ ਨੂੰ ਕਹੋ ਸਾਡੀਆਂ ਮੰਗਾਂ ਮੰਨੋ।
ਚਲੋ। ਹੂੰ ਹਾਂ ਜੀ ਜੀ ਹੂੰ
ਇਹੀ ਗੱਲ ਹੈ ਜਿਹੜੀ ਦਸ ਤਰੀਕ ਦਾ ਤੁਹਾਡੇ ਚੈਨਲ ਰਾਹੀਂ ਹਰ ਪੂਰੇ ਦੇਸ਼ ਵਾਸੀਆਂ ਨੂੰ ਕਹਿੰਦੇ ਆ, jagjitsinghdallewal ਸਾਡੀ ਲੜਾਈ ਵਾਸਤੇ, ਸਾਡੇ ਕਿਸਾਨਾਂ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ।
ਹੂੰ ਹੂੰ
ਅਸੀਂ ਸਾਰੇ ਜਿਹੜੇ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਘਮੰਡੀ ਸਰਕਾਰਾਂ ਦੇ ਪੁਤਲੇ ਫੂਕੀਏ ਤਾਂ ਕਿ ਇਹ ਆਵਾਜ਼ ਸਾਡੀ ਜਿਹੜੀ ਹੈ ਇੱਕ ਜਨ ਅੰਦੋਲਨ ਬਣ ਚੁੱਕਾ ਜਿਹੜਾ ਜਨ ਜਨ ਤੱਕ ਜਾ।
ਹੂੰ ਹੂੰ ਚਲੋ ਠੀਕ ਹੈ, ਠੀਕ ਹੈ, ਪਹੁੰਚ ਸਕੇ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਔਲਖ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਮਨਜੋਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਜੋ ਵੀ ਕੁਝ ਗਰਾਊਂਡ ਤੇ ਵਾਪਰ ਰਿਹਾ ਹੁੰਦਾ, ਜੋ ਵੀ khanauriborder ਤੇ ਚੱਲ ਰਿਹਾ, ਉਹਦੀ ਪਲ ਪਲ ਦੀ ਅਪਡੇਟ, ਪਲ ਪਲ ਦੀ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚਾਉਣੀ ਬੜੀ ਜ਼ਰੂਰੀ ਹੁੰਦੀ ਹੈ। ਅੱਜ ਹਾਈ ਪਾਵਰ ਕਮੇਟੀ ਆਈ, ਕਮੇਟੀ ਨੇ ਹਾਲ ਚਾਲ ਪੁੱਛਿਆ, ਉਹ ਕਹਿੰਦੇ ਸਿਰਫ ਹਾਲ ਚਾਲ ਹੀ ਪੁੱਛਣ ਆਏ ਆ, ਅਸੀਂ ਆਪਣੀ ਰਿਪੋਰਟ ਸਬਮਿਟ ਕਰ ਦੇਵਾਂਗੇ, ਹਲੇ ਅਸੀਂ ਆਪਣੀ ਰਿਪੋਰਟ ਸਬਮਿਟ ਨਹੀਂ ਕੀਤੀ ਹੈ। ਉਹ ਰਿਪੋਰਟ ਸਬਮਿਟ ਕਰਨ ਤੋਂ ਬਾਅਦ ਸੁਪਰੀਮ ਕੋਰਟ ਦੱਸੇਗੀ ਵੀ ਅੱਗੇ ਹੁਣ ਕਰਨਾ ਕੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।